Welcome to Punjabi Job Studios Educational Channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਹੁਣ ਦੀ update ਦੇ ਵਿੱਚ ਆਪਾਂ ਤੁਹਾਡੇ ਲਈ Punjab anganwadi bharti 2025 ਬਾਰੇ ਜ਼ਰੂਰੀ ਜਾਣਕਾਰੀਆਂ ਲੈ ਕੇ ਆਏ ਹਾਂ। ਸਾਡੀ ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਜਿਵੇਂ ਕਿ ਮੈਂ ਦੱਸਿਆ ਸੀਗਾ, ਵਿੱਦਿਅਕ ਯੋਗਤਾ, ਉਮਰ ਸੀਮਾ ਜੋ ਇਸ ਭਰਤੀ ਦੇ ਲਈ ਚਾਹੀਦੀ ਹੈ, ਉਸ ਦੇ ਵਿੱਚ ਜੋ ਬਦਲਾਵ ਆਇਆ ਹੈ, ਉਹਨਾਂ ਦੀਆਂ ਸ਼ਰਤਾਂ ਦੇ ਵਿੱਚ, ਨਿਯਮ ਅਤੇ ਸ਼ਰਤਾਂ ਦੇ ਵਿੱਚ ਜੋ ਬਦਲਾਅ ਆਏ ਹਨ, ਉਹ ਦੱਸੀਆਂ ਸੀਗੀਆਂ ਮੈਂ ਇਸ ਤੋਂ ਪਹਿਲਾਂ ਅਤੇ ਫੀਸ ਸਟਰਕਚਰ ਬਾਰੇ ਦੱਸਿਆ ਸੀਗਾ। ਅਤੇ ਹੁਣ ਦੇ update ਦੇ ਵਿੱਚ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਸ ਭਰਤੀ ਨੂੰ ਕਿੱਦਾਂ ਅਪਲਾਈ ਕਰਨਾ ਹੈ। ਉਸ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲੈਣ, ਤਾਂ ਕਿ ਪੰਜਾਬ ਜਾਂ ਸੈਂਟਰ ਸਰਕਾਰ ਦੇ ਵਿੱਚ ਆਉਂਦੀ ਕੋਈ ਵੀ ਨਵੀਂ update ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਜੀ, ਬਿਨਾਂ ਕੋਈ ਦੇਰੀ ਕੀਤੇ ਹੁਣ
ਆਪਾਂ ਜਾਣ ਲੈਂਦੇ ਹਾਂ ਵੀ ਇਸ ਭਰਤੀ ਨੂੰ ਅਪਲਾਈ ਕਿੱਦਾਂ ਕਰਨਾ ਹੈ। ਇਸ ਭਰਤੀ ਨੂੰ ਆਨਲਾਈਨ ਹੀ ਅਪਲਾਈ ਕਰਨਾ ਹੈ ਅਤੇ ਉਹ ਕਿੱਦਾਂ ਕਰਨਾ ਹੈ, ਮੈਂ ਸਟੈਪ ਬਾਏ ਸਟੈਪ ਤੁਹਾਨੂੰ ਸਾਰਾ ਕੁਝ ਸਮਝਾ ਦਿੰਦਾ ਹਾਂ। ਸਭ ਤੋਂ ਪਹਿਲਾਂ ਤਾਂ ਦੋਸਤੋ, ਤੁਸੀਂ ਇਹਨਾਂ ਦੀ ਜੋ ਅਫੀਸ਼ੀਅਲ ਵੈਬਸਾਈਟ ਹੈ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ, sswcd.punjab.gov.in। ਇਹ ਵੈਬਸਾਈਟ ਓਪਨ ਕਰਨੀ ਹੈ। ਉਸ ਤੋਂ ਬਾਅਦ ਕੁਝ ਇਦਾਂ ਦਾ ਤੁਹਾਨੂੰ ਇੰਟਰਫੇਸ ਦੇਖਣ ਨੂੰ ਮਿਲੇਗਾ ਸਕਰੀਨ ਦੇ ਉੱਪਰ। ਫਿਰ ਤੁਸੀਂ ਇੱਧਰ ਵਾਟਸ ਨਿਊ ਦੇ ਵਿੱਚ ਜਾ ਕੇ, ਜਿੱਧਰ ਤੁਸੀਂ ਐਰੋ ਦੇਖ ਰਹੇ ਹੋ, Advertisement for recruitment Anganwadi workers and helpers, ਇਸ ਦੇ ਉੱਪਰ ਕਲਿੱਕ ਕਰਨਾ ਹੈ। ਇਸ ਤੋਂ ਬਾਅਦ ਇੱਕ ਆਨਲਾਈਨ ਐਪਲੀਕੇਸ਼ਨ ਫਾਰਮ ਦਾ ਜੋ ਤੁਸੀਂ ਐਰੋ ਦੇਖ ਰਹੇ ਹੋ, ਉਸ ਦੇ ਉੱਪਰ ਕਲਿੱਕ ਕਰਨਾ ਹੈ। Online application form click here ਲਿਖਿਆ ਹੋਇਆ ਹੈ ਜੋ, ਉੱਥੇ ਕਲਿੱਕ ਕਰਨਾ ਹੈ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਰਜਿਸਟ੍ਰੇਸ਼ਨ ਦਾ ਪੇਜ ਖੁੱਲ ਜਾਵੇਗਾ ਇਦਾਂ ਦਾ, ਜੋ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ। ਇੱਥੇ ਤੁਸੀਂ ਆਪਣਾ ਨਾਮ, ਈਮੇਲ ਆਈਡੀ, ਮੋਬਾਈਲ ਨੰਬਰ ਅਤੇ ਪਾਸਵਰਡ ਭਰ ਕੇ, ਸਟੇਟ ਸਿਲੈਕਟ ਕਰਕੇ, ਕੈਪਚਾ ਕੋਡ ਭਰ ਕੇ ਸਬਮਿਟ ਕਰ ਦੇਣਾ ਹੈ। ਸਬਮਿਟ ਕਰਨ ਤੋਂ ਬਾਅਦ ਤੁਹਾਨੂੰ ਇੱਕ OTP ਆਏਗਾ ਮੋਬਾਈਲ ਨੰਬਰ ਅਤੇ ਈਮੇਲ ਆਈਡੀ ਦੇ ਉੱਪਰ। ਤੁਸੀਂ ਉਹ OTP ਭਰ ਕੇ ਤੁਸੀਂ ਸਕਸੈਸਫੁਲ ਰਜਿਸਟ੍ਰੇਸ਼ਨ ਕਰ ਸਕਦੇ ਹੋ ਆਪਣੀ। ਅਤੇ ਉਸ ਤੋਂ ਬਾਅਦ ਦੁਬਾਰਾ ਤੁਸੀਂ ਆਪਣੀ ਈਮੇਲ ਆਈਡੀ ਅਤੇ ਪਾਸਵਰਡ ਭਰ ਕੇ, ਤੁਸੀਂ OTP ਲੈ ਕੇ, OTP ਭਰ ਕੇ ਉਸ ਦੇ ਉੱਪਰ ਤੇ ਦੁਬਾਰਾ ਲੌਗਇਨ ਕਰਨਾ ਹੈ। ਰਜਿਸਟ੍ਰੇਸ਼ਨ ਦਾ ਪ੍ਰੋਸੈਸ ਤਾਂ ਤੁਸੀਂ ਸਾਰੇ ਸਮਝ ਗਏ ਹੋਵੋਗੇ, ਮੈਂ ਤੁਹਾਨੂੰ ਬਿਲਕੁਲ ਸੌਖੇ ਤਰੀਕੇ ਨਾਲ ਸਮਝਾਇਆ ਹੈ। ਰਜਿਸਟਰਡ ਕਰਕੇ ਆਪਣਾ OTP email ID ਅਤੇ ਮੋਬਾਈਲ ਨੰਬਰ ਉੱਤੇ ਭਰ ਕੇ, ਹੈ ਨਾ, ਜੋ ਆਇਆ ਹੁੰਦਾ ਹੈ ਉਹ ਭਰ ਕੇ, ਉਸ ਤੋਂ ਬਾਅਦ ਦੁਬਾਰਾ ਤੁਸੀਂ ਲੌਗਇਨ ਕਰਨਾ ਹੈ। ਲੌਗਇਨ ਕਰਨ ਤੋਂ ਬਾਅਦ ਕੁਝ ਇਦਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਆ ਜਾਵੇਗਾ। ਇਸ ਤੋਂ ਬਾਅਦ ਤੁਸੀਂ anganwadi ਇੰਗੇਜਮੈਂਟ ਪੋਰਟਲ ਦੇ ਉੱਪਰ ਕਲਿੱਕ ਕਰਨਾ ਹੈ, ਜੋ ਚੌਥੇ ਨੰਬਰ ਦੇ ਉੱਪਰ ਲਿਖਿਆ ਹੋਇਆ ਹੈ anganwadi ਇੰਗੇਜਮੈਂਟ ਪੋਰਟਲ। ਇਸ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਕੁਝ ਇਦਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਆ ਜਾਵੇਗਾ। ਤੁਸੀਂ ਸਾਰੀ ਜੋ ਇੰਪੋਰਟੈਂਟ ਇੰਸਟਰਕਸ਼ਨਸ ਨੇ, ਤੁਸੀਂ ਉਹਨਾਂ ਨੂੰ ਕੇਅਰਫੁਲੀ ਰੀਡ ਕਰ ਲਿਓ। ਧਿਆਨ ਨਾਲ ਰੀਡ ਕਰਕੇ ਸਾਰਾ ਉੱਪਰ ਨੂੰ ਸਕਰੋਲ ਕਰਕੇ ਉਸ ਦੇ ਨੀਚੇ 23ਵੇਂ ਨੰਬਰ ਤੇ ਤੁਹਾਨੂੰ ਆਪਣਾ Centre Code ਭਰਨਾ ਪਵੇਗਾ, ਮਤਲਬ ਕਿਹੜੇ ਸੈਂਟਰ ਦੇ ਲਈ ਤੁਸੀਂ ਅਪਲਾਈ ਕਰ ਰਹੇ ਹੋ, ਉਹ ਸੈਂਟਰ ਦਾ ਕੋਡ ਭਰਨਾ ਪਵੇਗਾ। Centre Code ਦੀ ਡਿਟੇਲ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਵੇਗੀ PDF। ਤੁਸੀਂ ਉਹ PDF ਦੇ ਵਿੱਚੋਂ ਆਪਣੇ ਏਰੀਏ ਦਾ ਜੋ ਸੈਂਟਰ ਹੈ, ਤੁਸੀਂ ਜਿੱਥੇ ਅਪਲਾਈ ਕਰਨਾ ਹੈ ਤੁਹਾਡੇ ਪਿੰਡ ਲਈ, ਉਹ ਜਿਹੜਾ ਸੈਂਟਰ ਹੋਵੇਗਾ, ਉੱਥੇ ਕਿਹੜੀ ਪੋਸਟ ਦੀ ਸੀਟ ਖਾਲੀ ਹੈ, ਉਸ ਪੋਸਟ ਲਈ ਤੁਸੀਂ ਐਲੀਜੀਬਲ ਹੋ ਜਾਂ ਨਹੀਂ, ਪਹਿਲਾਂ ਤੁਸੀਂ ਇਹ ਜਾਂਚ ਲਿਓ। ਅਤੇ ਅਗਰ ਤੁਸੀਂ ਐਲੀਜੀਬਲ ਹੋ ਤਾਂ ਹੀ ਤੁਸੀਂ ਅਪਲਾਈ ਕਰਿਓ ਇਸ ਭਰਤੀ ਦੇ ਲਈ। ਉਸ PDF ਦੇ ਵਿੱਚੋਂ ਤੁਸੀਂ ਆਪਣੇ ਪਿੰਡ ਦਾ, ਜਿਸ ਸੈਂਟਰ ਦੇ ਵਿੱਚ ਅਪਲਾਈ ਕਰਨਾ ਹੈ, ਉਹ Centre Code ਦੇਖ ਲਿਓ ਅਤੇ ਉਹੀ Centre Code ਤੁਸੀਂ ਇੱਥੇ 23ਵੇਂ ਨੰਬਰ ਤੇ, ਜੋ 23 ਨੰਬਰ ਤੇ ਜੋ ਆਪਸ਼ਨ ਦੇ ਵਿੱਚ ਭਰਨਾ ਹੈ, ਉੱਥੇ ਭਰ ਕੇ ਤੁਸੀਂ I agree ਤੇ ਕਲਿੱਕ ਕਰਕੇ ਨੈਕਸਟ ਦਾ ਬਟਨ ਕਲਿੱਕ ਕਰ ਦੇਣਾ ਹੈ, ਜੋ ਗ੍ਰੀਨ ਕਲਰ ਦਾ ਹੈ। ਨੈਕਸਟ ਵਾਲੇ ਬਟਨ ਤੇ ਕਲਿੱਕ ਕਰਨ ਤੋਂ ਬਾਅਦ ਕੁਝ ਇਦਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਆ ਜਾਵੇਗਾ। ਪਹਿਲੇ ਨੰਬਰ ਤੇ ਤੁਸੀਂ ਆਪਣੀ ਪੋਸਟ ਸਿਲੈਕਟ ਕਰ ਲੈਣੀ ਹੈ। ਤੁਸੀਂ ਹੈਲਪਰ ਲਈ ਅਪਲਾਈ ਕਰ ਰਹੇ ਹੋ ਜਾਂ ਵਰਕਰ ਲਈ ਅਪਲਾਈ ਕਰ ਰਹੇ ਹੋ, ਉਹ ਸਿਲੈਕਟ ਕਰ ਲੈਣੀ ਹੈ। ਫਿਰ ਆਪਣਾ ਨਾਮ ਭਰ ਦੇਣਾ ਹੈ, ਫਿਰ mother name, father name, gender ਭਰ ਕੇ, ਆਪਣਾ ਮੋਬਾਈਲ ਨੰਬਰ ਭਰ ਕੇ, ਮੈਰਿਟਲ ਸਟੇਟਸ ਭਰ ਕੇ, ਕੈਟਾਗਰੀ ਭਰ ਕੇ, ਫਿਰ ਫੋਟੋ ਅਪਲੋਡ ਕਰ ਦੇਣੀ ਹੈ, ਫਿਰ ਸਿਗਨੇਚਰ ਅਪਲੋਡ ਕਰ ਦੇਣੇ ਨੇ। ਫਿਰ daughter in law of the village, ਵੀ ਤੁਸੀਂ ਕਿਹੜੇ ਪਿੰਡ ਦੀ ਨੂੰਹ ਹੋ, ਤੁਸੀਂ ਉਹ ਸਿਲੈਕਟ ਕਰ ਲੈਣਾ ਹੈ ਆਪਣਾ ਪਿੰਡ। ਫਿਰ ਤੁਸੀਂ ਈਮੇਲ ਆਈਡੀ ਆਪਣੀ ਭਰ ਕੇ, ਅਗਰ ਤੁਸੀਂ ਪਰਸਨ ਵਿਦ ਡਿਸੇਬਿਲਿਟੀ ਹੋ ਤਾਂ ਤੁਸੀਂ ਇੱਥੇ ਯੈਸ ਸਿਲੈਕਟ ਕਰ ਲਿਓ, ਅਦਰਵਾਈਜ਼ ਤੁਸੀਂ ਨੋ ਕਰਕੇ ਇਸ ਨੂੰ ਸਬਮਿਟ ਕਰ ਦਿਓ। ਅਤੇ ਸਬਮਿਟ ਕਰਨ ਤੋਂ ਬਾਅਦ ਫੀਸ ਭਰਨ ਦਾ ਜੋ ਪੋਰਟਲ ਹੈ ਉਹ ਖੁੱਲ੍ਹ ਜਾਵੇਗਾ। ਫੀਸ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕਿਆ ਵੀ anganwadi ਵਰਕਰ ਦੇ ਲਈ ਜੋ ਜਨਰਲ ਕਾਸਟ ਦੇ ਲਈ 500 ਰੁਪਏ ਹੋਵੇਗੀ ਅਤੇ anganwadi ਹੈਲਪਰ ਦੇ ਲਈ ਜਨਰਲ ਕਾਸਟ ਦੇ ਲਈ 300 ਰੁਪਏ ਹੋਵੇਗੀ ਅਤੇ SC, BC, other categories ਲਈ anganwadi ਵਰਕਰ ਦੇ ਲਈ 250 ਰੁਪਏ, anganwadi ਹੈਲਪਰ ਦੇ ਲਈ 150 ਰੁਪਏ ਹੋਵੇਗੀ। ਫੀਸ ਤੁਸੀਂ ਆਪਣੀ ਆਨਲਾਈਨ ਹੀ ਕਟਵਾਉਣੀ ਹੈ, ਆਪਣੇ ATM card ਰਾਹੀਂ, ਡੈਬਿਟ ਕ੍ਰੈਡਿਟ ਕਾਰਡ ਰਾਹੀਂ, ਜਾਂ ਤੁਸੀਂ ਆਨਲਾਈਨ ਬੈਂਕਿੰਗ ਦੇ ਰਾਹੀਂ ਵੀ ਫੀਸ ਆਪਣੀ ਕਟਵਾ ਸਕਦੇ ਹੋ, ਜਾਂ ਬਿਲਕੁਲ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਕੈਫੇ ਤੇ ਜਾ ਕੇ, ਇੰਟਰਨੈਟ ਕੈਫੇ ਤੇ ਜਾ ਕੇ ਵੀ ਅਪਲਾਈ ਕਰ ਸਕਦੇ ਹੋ ਇਸ ਭਰਤੀ ਲਈ। ਫੀਸ ਜਮ੍ਹਾਂ ਕਰਨ ਤੋਂ ਬਾਅਦ ਤੁਸੀਂ ਆਪਣੀ ਐਪਲੀਕੇਸ਼ਨ ਨੂੰ ਡਾਊਨਲੋਡ ਕਰ ਸਕਦੇ ਹੋ, ਡਾਊਨਲੋਡ ਕਰਕੇ ਰੱਖ ਲੈਣਾ ਹੈ ਫਰਦਰ ਰੈਫਰੈਂਸ ਦੇ ਲਈ। ਅਤੇ ਜੋ ਤੁਹਾਡੀ ਫੀਸ ਭਰੀ ਹੋਈ ਦੀ ਰਿਸਿਪਟ ਹੈ, ਉਹ ਵੀ ਤੁਸੀਂ ਡਾਊਨਲੋਡ ਕਰਕੇ ਆਪਣੇ ਕੋਲ ਰੱਖ ਲਿਓ। ਉਮੀਦ ਕਰਦਾ ਵੀ ਹੁਣ ਤੱਕ ਦੀ ਦੱਸੀ ਹੋਈ ਜਾਣਕਾਰੀ ਤੁਹਾਨੂੰ ਸਾਰੀ ਸਮਝ ਲੱਗ ਗਈ ਹੋਵੇਗੀ। ਅਗਰ ਫਿਰ ਵੀ ਕਿਸੇ ਨੂੰ ਡਾਊਟ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਬਾਕੀ ਇਸ ਭਰਤੀ ਸੰਬੰਧੀ ਜੋ ਵੀ ਡਿਟੇਲਸ ਦੇ PDF ਨੇ, ਉਹ ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣਗੇ, ਤੁਸੀਂ ਉੱਥੋਂ ਡਾਊਨਲੋਡ ਕਰਕੇ ਚੈੱਕ ਕਰ ਸਕਦੇ ਹੋ। ਇਸ ਭਰਤੀ ਦੇ ਸੰਬੰਧੀ ਆਪਾਂ ਬਾਕੀ ਦੀ ਜਾਣਕਾਰੀ ਅਗਲੀ update ਦੇ ਵਿੱਚ ਲੈ ਕੇ ਆਵਾਂਗੇ ਤੁਹਾਡੇ ਲਈ।
ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੰਨੀ ਹੀ ਜਾਣਕਾਰੀ ਦੇਣੀ ਸੀ। ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਸਪਸ਼ਟ ਹੋ ਗਈ ਹੋਵੇਗੀ, ਇਸ ਦੀ ਉਮੀਦ ਕਰਦੇ ਹਾਂ। ਦੋਸਤੋ, ਅਗਰ ਤੁਸੀਂ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਨਾਲ ਸੰਤੁਸ਼ਟ ਹੋ ਤਾਂ ਪਲੀਜ਼ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ
ਅਤੇ ਸ਼ੇਅਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।